ਰਵਨੀਤ ਬਿੱਟੂ ਮਰ ਗਿਆ। ਰਵਨੀਤ ਬਿੱਟੂ ਮਰ ਗਿਆ। ਰਵਨੀਤ ਬਿੱਟੂ ਜੀ ਅੱਜ ਫੇਰ।
ਸਰ, ਉਹ ਰਵਨੀਤ ਬਿੱਟੂ ਕੰਮ ਹੀ ਪੁਤਲੇ ਫੂਕਣ ਵਾਲੇ ਕਰਦਾ। ਤੁਸੀਂ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੀ ਵੀਡੀਓ ਦੇਖੀ ਹੋਊਗੀ, ਸ਼ਾਇਦ ਤੁਹਾਡੇ ਚੈਨਲ ਨੇ ਵੀ ਚਲਾਈ ਆ। ਉਹ ਖੁਦ ਆਪ ਮੰਨ ਰਿਹਾ ਵੀ ਧੂਰੀ ਵਾਲਾ ਪੁਲ ਹੈ ਜਿਹੜਾ, ਉਹਦੀ ਕੰਸਟਰਕਸ਼ਨ ਮੈਂ ਰੋਕੀ ਹੋਈ ਹੈ। ਮੈਂ ਹੈਰਾਨ ਆ, ਜੇ ਅਸੀਂ ਇੱਥੇ ਸੀਐਮ ਸਾਹਿਬ ਕੰਮ ਕਰਾ ਰਹੇ ਆ, ਬੀਜੇਪੀ 'ਚ ਦਮ ਹੈ, ਉਹਨਾਂ ਕੋਲ ਜ਼ਿਆਦਾ ਪੈਸੇ ਨੇ, ਫੰਡ ਆ, ਤੇ ਉਹ ਆਪ ਹੋਰ ਜ਼ਿਆਦਾ ਕੰਮ ਕਰਵਾ ਕੇ ਦਿਖਾਉਣ। ਪਰ ਸਾਡੇ ਕੰਮ ਰੋਕ ਕੇ ਉਹ ਰਾਜਨੀਤੀ ਕਰਨਾ ਚਾਹੁੰਦੇ ਆ। ਇਹਨੂੰ ਧੂਰੀ ਵਾਸੀ ਆ ਜਿਹੜੇ, ਉਹ ਬਰਦਾਸ਼ਤ ਨਹੀਂ ਕਰਨਗੇ।
ਸਰ, ਉਹ ਦੋਰਾਹੇ ਵਾਲੇ ਪੁਲ ਨਾਲ ਕੰਪੈਰੀਜ਼ਨ ਕਰ ਰਹੇ ਨੇ ਵੀ ਉੱਥੋਂ ਦੀ ਮਨਜ਼ੂਰੀ ਦੇਵੋਗੇ। ਕੀ ਆ ਪੂਰਾ ਮਾਮਲਾ, ਕੀ ਆ ਉਹ?
ਸਰ, ਦੋਰਾਹੇ ਦਾ ਪੁਲ, ਬਹੁਤ ਸਾਰੇ ਹੋਰ ਇਹ ਇੰਪਲੀਕੇਸ਼ਨ ਇਹੋ ਜਿਹੀਆਂ ਚੱਕੀ ਬੈਠੇ ਆ ਪੰਜਾਬ ਦੇ ਵਿੱਚੋਂ। ਉਹ ਐਰਰ ਨੇ, ਉਹਨਾਂ 'ਚ ਕੋਈ ਨੁਕਸ ਆ। ਸਾਡੇ ਵਾਲੇ ਦੇ ਵਿੱਚ ਕਮੀ ਤਾਂ ਕੱਢਣ ਕੋਈ। ਉਹਦੇ 'ਚ ਕਮੀ ਇਹ ਆ ਵੀ ਉਸੇ ਜਗ੍ਹਾ ਨੂੰ ਪਹਿਲਾਂ ਪੰਜਾਬ ਸਰਕਾਰ ਬਣਾ ਰਹੀ ਸੀਗੀ, ਉਹਤੇ 4 ਕਰੋੜ ਖਰਚਾ ਕਰੀ ਬੈਠੇ ਆ ਪੰਜਾਬ ਸਰਕਾਰ। ਹੁਣ ਰੇਲਵੇ ਕਹਿੰਦੇ ਅਸੀਂ ਬਣਾਉਣਾ, ਔਰ ਪੰਜਾਬ ਸਰਕਾਰ ਨੇ ਜਿਹੜਾ ਡਿਪਾਰਟਮੈਂਟ ਆ, ਉਹ 4 ਕਰੋੜ ਹੈ ਜਿਹੜਾ ਉਹ ਵੱਟੇ ਖਾਤੇ ਦਾ ਕਿਤੇ ਪਾਉਣਾ ਹੈ। ਉਹ ਇਹਨਾਂ ਤੋਂ ਕਹਿੰਦੇ ਆ, ਤੁਸੀਂ ਸਾਨੂੰ ਆਹ ਜਿਹੜੀ ਪੇਮੈਂਟ ਖਰਚ ਹੋ ਗਈ ਇਹ ਦੇ ਦਿਓ, ਅਸੀਂ ਤੁਹਾਨੂੰ ਐਨਓਸੀ ਦੇ ਦਿੰਦੇ ਆ। ਪਰ ਇਹ ਕਹਿੰਦੇ ਆ, ਨਹੀਂ, ਤੁਹਾਡਾ ਪੈਸਾ ਖਰਚ ਹੋ ਗਿਆ, ਇਹ ਬੇਕਾਰ ਆ ਔਰ ਅਸੀਂ ਉਹਨੂੰ ਟੇਕ ਓਵਰ ਕਰਨਾ। ਕਰ ਲੈਣ ਟੇਕ ਓਵਰ, ਅਸੀਂ ਕੀ ਕਹਿੰਦੇ ਆ, ਉਹਦੇ 'ਚ ਕੀ ਦਿੱਕਤ ਆ? ਪਰ ਮਸਲਾ ਇਹ ਹੈ ਵੀ ਸਾਡਾ ਧੂਰੀ ਵਾਲਿਆਂ ਦਾ ਕੀ ਕਸੂਰ ਆ? ਸਾਨੂੰ ਕਿਉਂ ਫਸਾਉਂਦੇ ਆ ਇਹੋ ਜਿਹੇ ਕੰਮਾਂ ਦੇ ਵਿੱਚ? ਬੀਜੇਪੀ ਦੇ ਤਾਂ ਸਾਰੇ ਹਿੰਦੁਸਤਾਨ 'ਚ ਬਹੁਤ ਸਾਰੇ ਝਗੜੇ ਆ, ਹਰ ਜਗ੍ਹਾ ਉਹਨਾਂ ਦੇ ਪੰਗੇ ਆ। ਹਰ ਜਿੱਥੇ ਸਰਕਾਰ ਉਹਨਾਂ ਦੀ ਹੈ ਨਹੀਂ, ਉੱਥੇ ਕੋਈ ਨਾ ਕੋਈ ਪੰਗਾ ਪਾਉਂਦੇ ਆ। ਪੰਜਾਬ ਦੇ ਵਿੱਚ ਵੀ ਹਰ ਮਹਿਕਮੇ ਦੇ ਵਿੱਚ ਕੱਲ੍ਹ ਨੂੰ ਕਹਿਣਗੇ ਜੀ ਅਸੀਂ ਹੋਰ ਬੜੇ ਕੰਮ ਪਏ ਆ ਜਿਹੜੇ ਇਹਨਾਂ ਨੇ ਅੜਿੱਕੇ ਅਡਾਏ ਵੇ ਆ। ਪਹਿਲਾਂ ਤੁਸੀਂ ਦੇਖਿਆ ਹੀ ਹੈ ਪੈਰ ਪੈਰ ਤੇ, ਪਰ ਪੰਜਾਬ ਦੇ ਨਾਲ ਇੰਨਾ ਵਿਰੋਧ ਭਾਜਪਾ ਦਾ ਚੰਗਾ ਨਹੀਂ ਹੈ, ਖਾਸ ਕਰਕੇ ਰਵਨੀਤ ਬਿੱਟੂ। ਮੈਂ ਇਹ ਸਮਝਦਾ ਪੰਜਾਬ ਦੇ ਲੋਕਾਂ ਨੇ ਇਸ ਸ਼ਖਸ ਨੂੰ ਹਰਾ ਕੇ ਭੇਜਿਆ ਤੇ ਉਹਦਾ ਬਦਲਾ ਲੈ ਰਿਹਾ ਪੰਜਾਬੀਆਂ ਤੋਂ, ਉਹਨਾਂ ਦੇ ਕੰਮਾਂ 'ਚ ਅੜਿੱਕੇ ਪਾ ਕੇ, ਕੰਮ ਰੋਕ ਕੇ। ਔਰ ਧੂਰੀ ਵਾਸੀ ਹੈ ਜਿਹੜਾ, ਇਹ ਬਰਦਾਸ਼ਤ ਨਹੀਂ ਕਰਨਗੇ।
ਅਗਰ ਫੇਰ ਵੀ ਹੁਣ ਨਾ ਮਨਜ਼ੂਰੀ ਦਿੱਤੀ ਤਾਂ?
ਸਰ, ਅਸੀਂ ਅਗਲੇ ਟਾਈਮ 'ਚ ਮਾਨ ਸਾਹਿਬ ਦੇ ਹੁਕਮਾਂ ਦਾ ਇੰਤਜ਼ਾਰ ਕਰ ਰਹੇ ਹਾਂ। ਉਹਦਾ ਘਰ ਵੀ ਘੇਰਾਂਗੇ ਔਰ ਉਹਦਾ ਪੰਜਾਬ 'ਚ ਵੜਨਾ ਅਸੀਂ ਮੁਸ਼ਕਿਲ ਕਰ ਦਿਆਂਗੇ ਜੇ ਸਾਡੇ ਕੰਮਾਂ 'ਚ ਰੁਕਾਵਟ ਕਰੂਗਾ। ਆ ਕੇ ਸਿਆਸਤ ਕਰਦੇ ਆ ਇੱਥੇ ਤੋਂ। ਤੁਸੀਂ ਦੇਖਿਆ ਪਿਛਲੇ ਟਾਈਮ 'ਚ ਚੱਕਰ ਲਾ ਕੇ ਗਿਆ, ਤੇ ਚੱਕਰ ਲਾ ਕੇ ਗਿਆ, ਧੂਰੀ ਦਾ ਕੋਈ ਭਲਾ ਤਾਂ ਕਰਕੇ ਜਾਵੇ ਯਾਰ। ਸਾਡੇ ਕੰਮਾਂ 'ਚ ਰੁਕਾਵਟ ਪਾਉਣ ਆਉਂਦੇ ਆ ਇਹ। ਖਾਸ ਕਰਕੇ ਧੂਰੀ 'ਚ ਤਾਂ ਨਹੀਂ ਧੂਰੀ ਵਾਸੀ ਉਹਨੂੰ ਵੜਨ ਦੇਣਗੇ, ਔਰ ਪੰਜਾਬ ਦੇ ਵਿੱਚ ਵੀ ਉਸ ਬੰਦੇ ਦਾ, ਉਸ ਸ਼ਖਸ ਦਾ ਜਿਹੜਾ ਪੰਜਾਬ ਦੇ ਕੰਮਾਂ ਨੂੰ ਰੋਕਣ ਲਈ ਆਪਦੀ, ਪੰਜਾਬ ਦੇ ਲੋਕਾਂ ਨੂੰ ਆਸ ਸੀ, ਬੇਸ਼ੱਕ ਇੱਥੋਂ ਹਾਰ ਗਿਆ ਸੀਗਾ, ਕੇਂਦਰ 'ਚ ਮੰਤਰੀ ਬਣ ਗਿਆ ਪੰਜਾਬ ਦਾ ਕੋਈ, ਉਹ ਪੰਜਾਬ ਦਾ ਭਲਾ ਕਰੂਗਾ। ਪਰ ਪਹਿਲਾ ਇਹੋ ਜਿਹਾ ਮੰਤਰੀ ਹੈ ਜਿਹੜਾ ਪੰਜਾਬ ਦੇ ਕੰਮਾਂ ਦੇ ਵਿੱਚ ਰੁਕਾਵਟ ਪਾ ਰਿਹਾ, ਰੋਕ ਰਿਹਾ।
ਔਰ ਸਾਡੇ ਲੋਕ ਇਹਨੂੰ ਬਰਦਾਸ਼ਤ ਨਹੀਂ ਕਰਨਗੇ ਔਰ ਜਿੱਥੇ ਵੀ ਇਹ ਸਾਡੇ ਇੱਥੇ ਆਊਗਾ, ਕਿਤੇ ਵੀ ਆਊਗਾ, ਇਹਦਾ ਸਖਤ ਵਿਰੋਧ ਕੀਤਾ ਜਾਊਗਾ ਔਰ ਇਹਦਾ ਘਰ ਵੀ ਘੇਰਾਂਗੇ ਅਸੀਂ, ਜੇ ਇਹਨੇ ਸਾਡੀ ਐਨਓਸੀ ਕਲੀਅਰ ਨਹੀਂ ਕੀਤੀ।
ਧੂਰੀ ਨਿਵਾਸੀਆਂ ਦੀ ਜਿਹੜੀ ਬੜੇ ਲੰਮੇ ਸਮੇਂ ਤੋਂ ਜਿਹੜੀ ਓਵਰ ਬ੍ਰਿਜ ਦੀ ਮੰਗ ਸੀ, ਕਿਉਂਕਿ ਧੂਰੀ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਸੀ, ਲੋਕਾਂ ਦੀ ਬਹੁਤ ਲੰਮੇ ਸਮੇਂ ਤੋਂ ਮੰਗ ਚੱਲਦੀ ਆ ਰਹੀ ਸੀ ਕਿ ਸਾਡੇ ਓਵਰ ਬ੍ਰਿਜ ਬਣਨਾ ਚਾਹੀਦਾ ਹੈ। ਉਹਦੀਆਂ ਸਾਰੀਆਂ ਐਨਓਸੀ ਲੈ ਕੇ ਪੰਜਾਬ ਸਰਕਾਰ ਨੇ, ਮਾਨ ਸਾਹਿਬ ਨੇ ਸਾਰੀਆਂ ਉਹਦਾ 55 ਕਰੋੜ ਰੁਪਈਆ ਮਾਫ ਵੀ ਕੀਤਾ ਤੇ ਪੁਲ ਬਣਨ ਦੀ ਤਿਆਰੀ ਹੋ ਰਹੀ ਸੀ, ਜਦੋਂ ਕਿ ਅਚਾਨਕ ਹੀ ਕੱਲ੍ਹ ਤੁਸੀਂ ਦੇਖਿਆ ਕਿ ਇੱਕ ਰਵਨੀਤ ਬਿੱਟੂ ਜੋ ਬੀਜੇਪੀ ਦਾ ਮੰਤਰੀ ਹੈ ਸੈਂਟਰ ਦੇ ਵਿੱਚ, ਉਹਦੀ ਇੱਕ ਵੀਡੀਓ ਕਲਿੱਪ ਆਈ ਹੈ ਕਿ ਇਹ ਪੁਲ ਮੈਂ ਰੋਕਿਆ ਹੈ। ਤੋ ਇਸ ਤੋਂ ਪਤਾ ਲੱਗਦਾ ਹੈ ਕਿ ਬੀਜੇਪੀ ਦੇ ਜਿਹੜੇ ਲੀਡਰ ਨੇ, ਉਹ ਕਿਵੇਂ ਧੂਰੀ ਦੇ ਡਿਵੈਲਪਮੈਂਟ ਦੇ ਕੰਮਾਂ 'ਚ ਅੜਿੱਕਾ ਪਾ ਰਹੇ ਨੇ। ਔਰ ਮੈਂ ਬੇਨਤੀ ਕਰਦਾ ਧੂਰੀ ਨਿਵਾਸੀਆਂ ਨੂੰ ਕਿ ਆਓ ਆਪਾਂ ਇਕਜੁੱਟ ਹੋ ਕੇ ਇਹਨਾਂ ਦਾ ਵਿਰੋਧ ਕਰੀਏ ਤੇ ਜਿਹੜੇ ਵੀ ਭਾਵੇਂ ਪੁਲ ਹੈ, ਭਾਵੇਂ ਹੋਰ ਧੂਰੀ ਦੇ ਡਿਵੈਲਪਮੈਂਟ ਦੇ ਕੰਮ ਨੇ, ਆਪਾਂ ਉਹਨਾਂ ਨੂੰ ਨੇਪਰੇ ਚੜ੍ਹਾਈਏ, ਕਿਉਂਕਿ ਸਾਡੇ ਕੋਲ ਇੱਕ ਬਹੁਤ ਵਧੀਆ ਸੁਨਹਿਰੀ ਮੌਕਾ ਹੈ, ਕਿਉਂਕਿ ਜਿਨ੍ਹਾਂ ਨੂੰ ਧੂਰੀ ਸ਼ਹਿਰ ਦੇ ਲੋਕਾਂ ਨੇ ਐਮਐਲਏ ਬਣਾਇਆ ਹੈ, ਉਹ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ। ਦੇਖੋ ਕਿਵੇਂ ਧੂਰੀ ਸ਼ਹਿਰ ਦੀ, ਪਿੰਡਾਂ ਦੀ ਡਿਵੈਲਪਮੈਂਟ ਦੀ ਨੁਹਾਰ ਬਦਲੀ ਜਾ ਰਹੀ ਹੈ, ਭਾਵੇਂ ਉਹ ਸੜਕਾਂ ਹੋਣ, ਭਾਵੇਂ ਇੱਥੇ ਸਰਕਾਰੀ ਹਸਪਤਾਲ ਹੋਵੇ, ਭਾਵੇਂ ਮੁਹੱਲਾ ਕਲੀਨਿਕਾਂ ਹੋਣ, ਭਾਵੇਂ ਸਕੂਲਾਂ ਦੀ ਡਿਵੈਲਪਮੈਂਟ ਹੋਵੇ, ਭਾਵੇਂ ਹੋਰ ਪਿੰਡਾਂ ਦੇ ਵਿੱਚ ਕਰੋੜਾਂ ਰੁਪਈਆਂ ਦੀ ਗ੍ਰਾਂਟ ਦਿੱਤੀ ਹੈ ਤਾਂ ਕਿ ਸਾਡਾ ਜਿਹੜਾ ਧੂਰੀ ਹੈ ਇੱਕ ਨਮੂਨੇ ਦਾ ਸ਼ਹਿਰ ਬਣ ਸਕੇ। ਸੋ ਇਹਦੇ ਵਿੱਚ ਅੱਜ ਮੈਂ ਸ਼ਹਿਰ ਨਿਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਇਹ ਤੁਹਾਡੇ ਸਾਹਮਣੇ ਅੱਜ ਗੱਲ, ਇਹ ਕੋਈ ਜਿਹੜੀ ਇਹ ਮੰਗ ਹੈ ਜਾਂ ਇਹ ਕੰਮ ਸਾਡਾ ਆਮ ਆਦਮੀ ਪਾਰਟੀ ਇਕੱਲਿਆਂ ਦਾ ਨਹੀਂ, ਇਹ ਸਾਰਾ ਸਾਡੀ ਸ਼ਹਿਰ ਧੂਰੀ ਦੇ ਸ਼ਹਿਰ ਨਿਵਾਸੀਆਂ ਦਾ, ਭਾਵੇਂ ਉਹ ਕਾਂਗਰਸੀ ਨੇ, ਅਕਾਲੀ ਨੇ, ਬੀਜੇਪੀ ਵਾਲੇ ਨੇ, ਉਹਨਾਂ ਸਾਰਿਆਂ ਦੀ ਸਾਂਝੀ ਮੰਗ ਸੀ। ਸੋ ਇਸ ਤੋਂ ਪਤਾ ਲੱਗਦਾ ਕਿ ਧੂਰੀ ਦੇ ਵਿੱਚ ਬੀਜੇਪੀ ਨੇ ਕਿਵੇਂ ਧੂਰੀ ਦੇ ਲੋਕਾਂ ਦੀਆਂ ਜਿਹੜੀਆਂ ਪੁਲ ਦੀ ਮੰਗ ਸੀ, ਉਹਦੀਆਂ ਆਸਾਂ ਤੇ ਪਾਣੀ ਫੇਰਿਆ ਹੈ। ਔਰ ਮੈਂ ਧੂਰੀ ਨਿਵਾਸੀਆਂ ਨੂੰ ਦੁਬਾਰਾ ਫਿਰ ਇਕਜੁੱਟ ਹੋ ਕੇ ਅਪੀਲ ਕਰਦਾ ਕਿ ਇਕਜੁੱਟ ਹੋ ਕੇ ਆਪਾਂ ਜਿਹੜੇ ਇਹ ਧੂਰੀ ਦੇ ਕੰਮਾਂ ਦੇ ਵਿੱਚ ਰੁਕਾਵਟ ਪਾਉਂਦੇ ਨੇ, ਆਪਾਂ ਉਹਨਾਂ ਦਾ ਵਿਰੋਧ ਕਰੀਏ। ਇਨਕਲਾਬ
ਜਿੰਦਾਬਾਦ।